ਦੋਸਤੋ, ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਮੇਰੀ ਇੱਕ ਬਹੁਤ ਪੁਰਾਣੀ ਕਹਾਣੀ ਹੈ, ਢੇਰ ਚਿਰ ਪਹਿਲਾਂ ਲਿਖੀ ਕਹਾਣੀ, ਸਕੂਲ ਬਾਰੇ, ਬੱਚਿਆਂ ਬਾਰੇ ਔਰ ਬੱਚਿਆਂ ਦੇ ਅਧਿਆਪਕਾਂ ਬਾਰੇ। ਬੱਚੇ ਆਪਣੇ ਅਧਿਆਪਕ ਬਾਰੇ ਕੀ ਸੋਚਦੇ ਨੇ, ਉਹਨਾਂ ਦੀ ਸੋਚ ਕਦੋਂ ਤੇ ਕਿਵੇਂ ਬਦਲ ਜਾਂਦੀ ਹੈ, ਇਹ ਇਸ ਕਹਾਣੀ ਦਾ ਵਿਸ਼ਾ ਹੈ। ਕਹਾਣੀ ਦਾ ਨਾਂ ਹੈ ਡੰਡੇ ਵਾਲੀ ਭੈਣ ਜੀ। ਜਦੋਂ ਉਸਨੇ ਸਕੂਲ ਵਿੱਚ ਪੈਰ ਪਾਇਆ ਤਾਂ ਸਾਰਾ ਸਕੂਲ ਉਸ ਦਾ ਦੀਵਾਨਾ ਹੋ ਗਿਆ, ਜਿਵੇਂ ਚੰਦ ਚੜ੍ਹ ਆਇਆ ਹੋਵੇ। ਉਸ ਦੇ ਆਉਣ ਤੋਂ ਪਹਿਲਾਂ ਸਕੂਲ ਵਿੱਚ ਭੈਣਜੀਆਂ ਹੁੰਦੀਆਂ ਸਨ, ਵੱਡੇ ਵੱਡੇ ਝੋਲੇ ਵਾਲੀਆਂ, ਥੈਲੇ ਜਿਹੇ, ਜਿਸ ਵਿੱਚ ਉਹਨਾਂ ਦਾ ਨਿੱਕ ਸੁੱਕ ਹੁੰਦਾ ਸੀ। ਬੁਣਤੀ ਵਾਲੀਆਂ ਸਲਾਈਆਂ, ਅੱਧ ਬੁਣਿਆ ਸਵੈਟਰ ਜਾਂ ਕੋਟੀ, ਛੋਟਾ ਜਿਹਾ ਤੌਲੀਆ, ਸਿਰ ਦਾ ਸਕਾਰਫ, ਰੋਟੀ ਵਾਲਾ ਡੱਬਾ ਸਿਲਵਰ ਦਾ, ਭਰੀ ਸਰਦੀ ਵਿੱਚ ਸ਼ਾਲ ਤੇ ਉਸ ਦੇ ਨਾਲ ਦੂਹਰਾ ਕਰਕੇ ਪਾਇਆ ਹੋਇਆ ਪਰਸ, ਇੱਕ ਜਾਂ ਦੋ ਰਜਿਸਟਰ ਜਿਨ੍ਹਾਂ ਉੱਪਰ ਕਿਸੇ ਪੰਜਾਬੀ ਜਾਂ ਹਿੰਦੀ ਦੇ ਅਖਬਾਰ ਦੀ ਜਿਲਦ ਚੜ੍ਹੀ ਹੋਣੀ, ਜਿਸ ਉੱਪਰ ਛਪੀਆਂ ਪੁੱਠੀਆਂ ਸਿੱਧੀਆਂ ਰੰਗਦਾਰ ਤਸਵੀਰਾਂ ਤੋਂ ਹੀ ਰਜਿਸਟਰਾਂ ਦੀ ਪਛਾਣ ਕੀਤੀ ਜਾਂਦੀ। ਗਰਮੀਆਂ ਵਿੱਚ ਥੈਲਾ ਥੈਲਾ ਹੌਲਾ ਹੋ ਜਾਂਦਾ, ਉਸ ਵਿੱਚ ਪਰਸ ਤਾਂ ਰਹਿੰਦਾ, ਪਰ ਸਵੈਟਰ ਦੀ ਬਜਾਏ ਇੱਕ ਖਜੂਰੀ ਪੱਖੀ, ਕੁਝ ਨਿੰਬੂ, ਇੱਕ ਕਰਦ ਜਾਂ ਚਾਕੂ। ਤੇ ਭੈਣ ਜੀ ਜਿੱਥੇ ਜਿੱਥੇ ਜਾਂਦੇ, ਉਹਨਾਂ ਦਾ ਝੋਲਾ ਝੋਲਾ ਉਹਨਾਂ ਦੇ ਨਾਲ ਜਾਂਦਾ। ਦੋ ਜਵਾਕਾਂ ਨੇ, ਇੱਕ ਨੇ ਕੁਰਸੀ ਚੁੱਕਣੀ, ਦੂਜੇ ਨੇ ਝੋਲਾ, ਤੇ ਭੈਣ ਜੀ ਨੇ ਇੱਕ ਕਲਾਸ ਚੋਂ ਦੂਜੀ ਕਲਾਸ ਵਿੱਚ ਤਬਦੀਲ ਹੋ ਜਾਣਾ। ਝੋਲਾ ਉਹਨਾਂ ਕੁਰਸੀ ਦੀ ਬਾਹੀ ਜਾਂ ਕੁਰਸੀ ਦੀ ਢੋਅ ਨਾਲ ਟੰਗ ਲੈਣਾ ਤੇ ਮੇਜ਼ ਉੱਪਰ ਲੱਤਾਂ ਰੱਖ ਕੇ ਬੱਚਿਆਂ ਨੂੰ ਪੜ੍ਹਨ ਨੂੰ ਕਹਿ ਦੇਣਾ। ਇਹ ਸਕੂਲ ਗਰਮੀਆਂ ਸਰਦੀਆਂ ਇਵੇਂ ਹੀ ਚੱਲਦੀਆਂ। ਇਹ ਸਕੂਲ ਗਰਮੀਆਂ ਸਰਦੀਆਂ ਇਵੇਂ ਹੀ ਚੱਲਦੇ। ਜਦੋਂ ਬਰਸਾਤ ਹੋਣੀ ਤਾਂ ਭੈਣਜੀਆਂ ਨੇ ਆਪਣੇ ਨਾਲ ਕਾਲੇ ਰੰਗ ਦੀ ਕੱਪੜੇ ਦੀ ਛਤਰੀ ਲੈ ਕੇ ਆਉਣਾ। ਬੱਚੇ ਸੋਚਦੇ ਕਿ ਬਿਜਲੀ ਲਿਸ਼ਕਦੀ ਹੈ, ਬੱਦਲ ਗੱਜਦਾ ਹੈ, ਕਹਿੰਦੇ ਕਾਲੇ ਕੱਪੜੇ ਉੱਪਰ ਬਿਜਲੀ ਡਿੱਗ ਪੈਂਦੀ ਹੈ, ਪਰ ਭੈਣਜੀਆਂ ਨੂੰ ਤਾਂ ਇਹ ਬਿਜਲੀ ਕੁਝ ਨਹੀਂ ਕਹਿੰਦੀ, ਇਹਨਾਂ ਦੀ ਛਤਰੀ ਉੱਪਰ ਕਿਉਂ ਨਹੀਂ ਡਿੱਗਦੀ ਬਿਜਲੀ? ਸਾਰਾ ਦਿਨ ਉਹ ਇਸ ਬਾਰੇ ਸੋਚਦੇ ਤੇ ਫਿਰ ਕੋਲੋਂ ਕੋਈ ਆਖਦਾ, ਭੈਣ ਜੀ ਦੀ ਛਤਰੀ ਵਿੱਚ ਲੋਹੇ ਦੀਆਂ ਤਾਰਾਂ ਹੁੰਦੀਆਂ ਨੇ, ਇਸ ਲਈ ਬਿਜਲੀ ਇਹਨਾਂ ਨੂੰ ਛੋਹ ਨਹੀਂ ਸਕਦੀ। ਜੇ ਆਵੇ ਵੀ ਤਾਂ ਇਹ ਤਾਰਾਂ ਚੋਂ ਹੋ ਕੇ ਡੰਡੇ ਵਿੱਚ ਚਲੀ ਜਾਂਦੀ ਹੈ। ਛਤਰੀ ਦੇ ਦਸਤੇ ਵਿੱਚ ਰੱਖੀ ਬੈਟਰੀ ਇਸ ਨਾਲ ਚਾਰਜ ਹੋ ਜਾਂਦੀ ਹੈ।
ਬੱਚੇ ਕੁਝ ਸੋਚਦੇ, ਫਿਰ ਸਾਰਾ ਦਿਨ ਕਾਨਾਫੂਸੀ ਕਰਦੇ ਰਹਿੰਦੇ। ਸਕੂਲ ਵਿੱਚ ਭੈਣ ਜੀ ਭੈਣ ਜੀ ਹੁੰਦੀ ਰਹਿੰਦੀ। ਪਰ ਅੱਜ ਜਦੋਂ ਉਸ ਦਾ ਸਕੂਲ ਵਿੱਚ ਆਉਣਾ ਹੋਇਆ ਤਾਂ ਸਾਰੇ ਸਕੂਲ ਨੂੰ ਚਾਅ ਚੜ੍ਹ ਗਿਆ। ਸਕੂਲ ਦੇ ਮਾਸਟਰ ਜੀ ਨੇ ਉਸ ਨੂੰ ਭੈਣ ਜੀ ਦੀ ਬਜਾਏ ਮੈਡਮ ਕਿਹਾ। ਦੋ ਬੱਚਿਆਂ ਨੂੰ ਬੁਲਾਇਆ ਤੇ ਕਿਹਾ, ਜਾ ਜਾ ਕੇ ਇਹ ਬੰਸੀ ਦੀ ਦੁਕਾਨ ਤੋਂ ਦੋ ਠੰਡੇ ਲੈ ਕੇ ਆ, ਗਰਮੀ ਬੜੀ ਹੈ। ਠੰਡੇ? ਮਾਸਟਰ ਜੀ, ਉਹ ਕੀ ਹੁੰਦੇ ਨੇ? ਕੈਂਪੇ। ਤੈਨੂੰ ਕੈਂਪੇ ਦਾ ਨਹੀਂ ਪਤਾ, ਉੱਲੂ ਕਿਸੇ ਥਾਂ ਦਾ। ਨਹੀਂ ਮਾਸਟਰ ਜੀ, ਤੁਸੀਂ ਦੱਸੋ, ਠੀਪੇ ਵਾਲੇ ਜਾਂ ਗੋਲੀ ਵਾਲੇ? ਠੀਪੇ ਵਾਲੇ। ਮਾਸਟਰ ਜੀ ਨੇ ਖਸਿਆਨਾ ਜਿਹਾ ਹੱਸਦੇ ਹੋਏ ਮੈਡਮ ਵੱਲ ਵੇਖਦੇ ਹੋਏ ਅੱਖ ਦਾ ਇਸ਼ਾਰਾ ਕਰਦੇ ਹੋਏ ਕਿਹਾ, ਕੁਝ ਨਹੀਂ ਕਰਦੇ ਜਵਾਕ, ਕੰਮ ਤਾਂ ਆਉਂਦਾ ਹੀ ਨਹੀਂ। ਸਾਰਾ ਦਿਨ ਦੁੜੰਗੇ, ਕਦੇ ਗੋਲੀਆਂ, ਕਦੇ ਗੁੱਲੀ ਡੰਡਾ। ਪੜ੍ਹਨ ਲਿਖਣ ਤਾਂ ਤਾਂ ਹੀ ਪਤਾ ਲੱਗੇ, ਕੰਮ ਨੂੰ ਕਹੋ ਤਾਂ ਮੌਤ ਪੈ ਜਾਂਦੀ ਹੈ। ਮਾਸਟਰ ਜੀ ਹੇਜ ਦਿਖਾ ਰਹੇ ਸਨ। ਮੈਡਮ ਉੱਪਰ ਉਹ ਆਪਣਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਥੋੜ੍ਹੀ ਦੇਰ ਬਾਅਦ ਮੁੰਡਾ ਦੋ ਲਾਲ ਬੋਤਲਾਂ ਲੈ ਆਇਆ। ਉਸ ਦੀਆਂ ਠੀਪੀਆਂ ਖੁੱਲ੍ਹੀਆਂ ਹੋਈਆਂ ਸਨ, ਜਿਹੜੀਆਂ ਉਸਨੇ ਭੁੰਜੇ ਡਿੱਗਦਿਆਂ ਹੀ ਚੁੱਕ ਕੇ ਅਗਲੀ ਜੇਬ ਵਿੱਚ ਪਾ ਲਈਆਂ। ਮਾਸਟਰ ਜੀ ਨੇ ਦੇਖਿਆ ਕਿ ਬੋਤਲਾਂ ਆਮ ਸੋਡੇ ਦੀਆਂ ਬੋਤਲਾਂ ਸਨ। ਦੇਸੀ ਮੁੰਡਾ ਵਿਚਾਰਾ ਨਾਸਮਝ ਸੀ। ਗੁੱਸਾ ਤਾਂ ਬਹੁਤ ਆਇਆ ਉਸ ਉੱਪਰ। ਇੱਕ ਮੋਟੀ ਜਿਹੀ ਗਾਲ੍ਹ ਉਸ ਉਹਨਾਂ ਨੇ ਮਨ ਵਿੱਚ ਕੱਢੀ ਵੀ ਤੇ ਬੋਤਲ ਮੈਡਮ ਵੱਲ ਵਧਾ ਦਿੱਤੀ। ਸਾਰੇ ਸਕੂਲ ਵਿੱਚ ਗੱਲ ਧੁੰਮ ਗਈ, ਮੈਡਮ ਆਏ ਹਨ, ਨਵੇਂ ਪਟਿਆਂ ਵਾਲੇ ਮੈਡਮ। ਹਾਲੇ ਬੱਚਿਆਂ ਨੂੰ ਇਹ ਨਹੀਂ ਸੀ ਪਤਾ, ਪਰ ਭੈਣ ਜੀ ਆਪੋ ਵਿੱਚ ਕੁਸਰ-ਮੁਸਰ ਕਰ ਰਹੇ ਸਨ ਤੇ ਬੱਚਿਆਂ ਤੋਂ ਕੋਈ ਗੱਲ ਗੁੱਝੀ ਨਹੀਂ ਸੀ ਰਹਿ ਸਕਦੀ। ਜਲਦੀ ਇਹ ਗੱਲ ਸਾਰੇ ਸਕੂਲ ਵਿੱਚ ਮੁੰਡੇ ਕੁੜੀਆਂ ਨੇ ਆਪੋ ਵਿੱਚ ਵੰਡ ਲਈ ਕਿ ਸਕੂਲ ਵਿੱਚ ਇੱਕ ਨਵੀਂ ਅਧਿਆਪਕਾ ਆਈ ਹੈ, ਉਸ ਦਾ ਨਾਂ ਤਨੂ ਮੈਡਮ ਹੈ, ਉਸ ਦੇ ਪਰਸ ਦਾ ਰੰਗ ਨੀਲਾ ਹੈ, ਉਸਨੇ ਸੈਂਡਲ ਵੀ ਨੀਲੇ ਰੰਗ ਦੇ ਪਾਏ ਹੋਏ ਨੇ, ਉਹ ਡਾਕਟਰ ਗੁਪਤਾ ਦੀ ਨੂੰਹ ਹੈ ਤੇ ਉਸ ਦਾ ਤਾਜ਼ਾ-ਤਾਜ਼ਾ ਵਿਆਹ ਹੋਇਆ ਹੈ। ਕੁਝ ਗੱਲਾਂ ਭੈਣ ਜੀਆਂ ਤੋਂ ਪਤਾ ਲੱਗੀਆਂ ਤੇ ਕੁਝ ਬੱਚਿਆਂ ਨੇ ਆਪਣੇ ਅੰਦਾਜ਼ੇ ਘੜ ਲਏ। ਲਾਲ ਰੰਗ ਦਾ ਚੂੜਾ ਤੇ ਨੀਲੇ ਰੰਗ ਦੀ ਸਾੜੀ ਤੋਂ ਵੀ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਤਨੂ ਮੈਡਮ ਦਾ ਨਵਾਂ-ਨਵਾਂ ਵਿਆਹ ਹੋਇਆ ਹੈ। ਉਹ ਸਕੂਲ ਵਿੱਚ ਅਧਿਆਪਕਾ ਬਣ ਕੇ ਆਈ ਸੀ। ਇਸ ਦਾ ਅੰਦਾਜ਼ਾ ਵੀ ਲੱਗ ਗਿਆ ਜਦੋਂ ਮਾਸਟਰ ਜੀ ਨੇ ਤਨੂ ਮੈਡਮ ਦੀ ਜਾਣ ਪਛਾਣ ਬਾਕੀ ਭੈਣ ਜੀਆਂ ਨਾਲ ਕਰਾਈ। ਸਕੂਲ ਦਾ ਨਿਰੀਖਣ ਕਰਦੀ ਜਦੋਂ ਮੈਡਮ ਸਕੂਲ ਦੇ ਗਿੱਲੇ ਕੱਚੇ ਮੈਦਾਨ ਵਿੱਚ ਚੱਲ ਰਹੀ ਸੀ ਤਾਂ ਉਸ ਦੇ ਸੈਂਡਲਾਂ ਦੀ ਅੱਡੀ ਗਿੱਲੀ ਮਿੱਟੀ ਵਿੱਚ ਅੱਧੀ ਤੋਂ ਵੱਧ ਧੱਸ ਜਾਂਦੀ ਤੇ ਉਸ ਤੋਂ ਬਾਅਦ ਇਹ ਪਤਾ ਲੱਗ ਜਾਂਦਾ ਕਿ ਇਸ ਰਸਤੇ ਤੋਂ ਮੈਡਮ ਲੰਘ ਕੇ ਗਈ ਹੈ। ਦੂਸਰੇ ਬੰਦੇ ਨੂੰ ਤਾਂ ਇਹ ਭੁਲੇਖਾ ਲੱਗਦਾ ਸੀ ਕਿ ਜਿਵੇਂ ਕੋਈ ਕਾਂ ਲੰਘ ਕੇ ਗਿਆ ਹੋਵੇ।
ਮੈਡਮ, ਇਹ ਨੇ ਬਲਵਿੰਦਰ ਭੈਣ ਜੀ, ਇਸ ਸਕੂਲ ਦੇ ਸਾਰਾ ਕੁਝ, ਸਭ ਤੋਂ ਪੁਰਾਣੇ ਹਨ। ਤੇ ਭੈਣ ਜੀ, ਇਹ ਹਨ ਤਨੂ ਮੈਡਮ, ਅੱਜ ਹੀ ਜੁਆਇਨ ਕੀਤਾ ਹੈ। ਜੀ ਆਇਆਂ ਨੂੰ, ਬਹੁਤ ਚੰਗਾ ਕੀਤਾ। ਸਾਡੇ ਸਕੂਲ ਵਿੱਚ ਤਾਂ ਜਲਦੀ ਕੋਈ ਆਉਂਦਾ ਹੀ ਨਹੀਂ, ਪਿੰਡ ਦੇ ਛੱਪੜ ਦੇ ਪਾਰ ਹੈ ਨਾ, ਇਸੇ ਲਈ। नहीं नहीं, ऐसी कोई बात नहीं। सोचा कि घर पर बैठी बैठी बोर ना हो जाऊं, सो इसीलिए मैंने अंकल को बोलकर जॉब ज्वाइन कर ली। ਬੱਚੇ ਇਸ ਨਵੀਂ ਭਾਸ਼ਾ ਤੋਂ ਜਾਣੂ ਨਹੀਂ ਸਨ। ਉਹ ਘੁਸਰ-ਮੁਸਰ ਕਰ ਰਹੇ ਸਨ, ਪਰ ਉਹ ਇਸ ਗੱਲੋਂ ਖੁਸ਼ ਸਨ ਕਿ ਉਹਨਾਂ ਨੂੰ ਨਵੀਂ ਮੈਡਮ ਨੂੰ ਇੰਨੀ ਨੇੜਿਓਂ ਦੇਖਣ ਦਾ ਮੌਕਾ ਮਿਲਿਆ। ਕੁੜੀਆਂ ਤਾਂ ਉਸ ਦੇ ਵਾਲ, ਉਸ ਦੀਆਂ ਚੂੜੀਆਂ, ਉਸ ਦੇ ਝੁਮਕੇ, ਉਸ ਦੇ ਕਾਂਟੇ, ਉਸ ਦੇ ਸੈਂਡਲ ਦੇਖ ਰਹੀਆਂ ਸਨ। ਇਹ ਸਭ ਕੁਝ ਉਹਨਾਂ ਪਹਿਲਾਂ ਕਿਸੇ ਫੋਟੋ ਵਿੱਚ ਹੀ ਦੇਖਿਆ ਸੀ, ਪਰ ਅੱਜ ਸਾਕਸ਼ਾਤ ਦੇਖ ਰਹੀਆਂ ਸਨ ਆਪਣੇ ਸਾਹਮਣੇ। ਸ਼ਹਿਰ ਪਿੰਡ ਤੋਂ ਦਸ ਬਾਰਾਂ ਕਿਲੋਮੀਟਰ ਦੂਰ ਸੀ। ਪਿੰਡ ਵਿੱਚ ਕਦੇ-ਕਦੇ ਕੋਈ ਵਿਆਹ ਹੁੰਦਾ ਤਾਂ ਉਹ ਇਹ ਸਭ ਕੁਝ ਦੂਰੋਂ ਦੂਰੋਂ ਹੀ ਦੇਖ ਸਕਦੀਆਂ ਸਨ। ਨਾਲੇ ਵਿਆਹਾਂ ਉੱਪਰ ਵੀ ਪਿੰਡਾਂ ਵਿੱਚ ਇਸ ਤਰ੍ਹਾਂ ਕੋਈ ਸਜਦਾ ਨਹੀਂ ਸੀ। ਤੁਸੀਂ ਡਾਕਟਰ ਗੁਪਤਾ ਦੇ ਘਰੋਂ ਹੋ ਨਾ? ਜੀ ਹਾਂ, ਡਾਕਟਰ ਆਰ ਐਲ ਗੁਪਤਾ ਮੇਰੇ ਫਾਦਰ ਇਨ ਲਾ ਨੇ ਤੇ ਡਾਕਟਰ ਅਨਿਲ ਗੁਪਤਾ ਮੇਰੇ ਹਸਬੈਂਡ। ਅੱਛਾ, ਤੁਸੀਂ ਅਨਿਲ ਦੀ ਵਾਈਫ ਹੋ। ਉਹ ਤਾਂ ਮੇਰੇ ਕੋਲ ਪੜ੍ਹਿਆ ਸੀ ਪੰਜਵੀਂ ਵਿੱਚ। ਮੈਂ ਉਦੋਂ ਸ਼ਹਿਰ ਦੇ ਪ੍ਰਾਇਮਰੀ ਸਕੂਲ ਵਿੱਚ ਸੀ। ਹੈਂ, ਪਰ ਉਹ ਤਾਂ ਕਹਿੰਦੇ ਸਨ ਕਿ ਉਹ ਸੇਕਰਡ ਹਾਰਟ ਵਿੱਚ ਪੜ੍ਹੇ ਹਨ। ਸੇਕਰਡ ਹਾਰਟ ਵਿੱਚ ਤਾਂ ਸੀ, ਪਰ ਉਦੋਂ ਉਸਨੇ ਪੰਜਵੀਂ ਪਾਸ ਦੇ ਸਰਟੀਫਿਕੇਟ ਦੀ ਉਸਨੂੰ ਲੋੜ ਸੀ। ਰੂਰਲ ਸਰਟੀਫਿਕੇਟ ਵਾਸਤੇ ਪੰਜਵੀਂ, ਅੱਠਵੀਂ, ਦਸਵੀਂ ਪਿੰਡ ਦੇ ਸਕੂਲ ਦੀ ਹੋਣੀ ਚਾਹੀਦੀ ਹੈ। ਸੋ ਉਸਨੂੰ ਇਸੇ ਸਕੂਲ ਦਾ ਸਟੂਡੈਂਟ ਦਿਖਾ ਕੇ ਪੰਜਵੀਂ ਪਾਸ ਕਰਵਾਈ ਸੀ। ਉਦੋਂ ਮੇਰੇ ਕੋਲ ਤਿੰਨ ਚਾਰ ਮਹੀਨੇ ਲਈ ਆਇਆ ਸੀ। ਓਕੇ, ਇਹ ਨਹੀਂ ਸੀ ਦੱਸਿਆ ਉਹਨਾਂ ਨੇ। ਅੱਛਾ, ਤੁਸੀਂ ਕਿਹੜੇ ਸ਼ਹਿਰ ਤੋਂ ਹੋ? ਮੈਂ ਪਠਾਨਕੋਟ ਤੋਂ ਹਾਂ। ਤੁਸੀਂ ਡਾਕਟਰੀ ਨਹੀਂ ਕੀਤੀ? ਮੈਨੂੰ ਪੜ੍ਹਾਉਣ ਦਾ ਸ਼ੌਕ ਹੈ। ਮੇਰੇ ਪਾਪਾ ਹੈੱਡਮਾਸਟਰ ਹਨ, ਸੋ ਮੈਂ ਤਾਂ ਬੀਐਡ ਹੀ ਕੀਤੀ, ਸਭ ਕੁਝ ਛੱਡ ਛਡਾ ਕੇ। ਬੜੀ ਚੰਗੀ ਗੱਲ ਹੈ। ਕੀ ਨਾਂ ਹੈ ਪਾਪਾ ਦਾ? ਕਿਹੜੇ ਸਕੂਲ ਵਿੱਚ ਨੇ? ਜੇ ਐਲ ਸ਼ੁਕਲਾ। ਉਹ ਤਾਂ ਡਿਪਟੀ ਡੀਪੀਆਈ ਤੋਂ ਰਿਟਾਇਰ ਹੋਏ ਹਨ। ਅੱਛਾ, ਤੁਸੀਂ ਸ਼ੁਕਲਾ ਸਾਹਿਬ ਦੀ ਬੇਟੀ ਹੋ। ਸਾਡੇ ਸਕੂਲ ਨੂੰ ਅਪਗ੍ਰੇਡ ਕਰਨ ਵਿੱਚ ਉਹਨਾਂ ਬਹੁਤ ਕੰਮ ਕੀਤਾ। ਸਾਰਾ ਕੰਮ ਰਾਤੋਂ ਰਾਤ ਹੱਥੋਂ ਹੱਥੀਂ ਕੀਤਾ। ਪਾਪਾ ਨੂੰ ਤਾਂ ਸ਼ੌਕ ਹੁੰਦਾ ਸੀ ਕੰਮ ਦਾ। ਉਹ ਤਾਂ ਘਰੇ ਵੀ ਫਾਈਲਾਂ ਖੋਲ੍ਹ ਕੇ ਬੈਠ ਬੈਠੇ ਰਹਿੰਦੇ ਸਨ। ਫਿਰ ਤਾਂ ਤੁਹਾਡੇ ਨਾਲ ਘਰ ਵਾਲੀ ਗੱਲ ਹੈ। ਅਨਿਲ ਆਪਣਾ ਬੱਚਾ ਹੈ। ਤੁਸੀਂ ਦੱਸਣਾ ਉਸ ਨੂੰ ਕਿ ਤੁਸੀਂ ਬਲਵਿੰਦਰ ਮੈਡਮ ਨੂੰ ਮਿਲੇ ਸੀ। ਓਕੇ। ਤਨੂ ਮੈਡਮ ਨੇ ਝੁੱਕ ਕੇ ਬਲਵਿੰਦਰ ਮੈਡਮ ਦੇ ਪੈਰਾਂ ਨੂੰ ਹੱਥ ਲਾਇਆ। ਉਹ ਉਸ ਦੇ ਪਤੀ ਦੇ ਗੁਰੂ ਰਹਿ ਚੁੱਕੇ ਸਨ। ਬੱਚਿਆਂ ਨੂੰ ਮੈਡਮ ਦੇ ਵਾਲਾਂ ਉੱਪਰ ਬੰਨ੍ਹੀ ਡੋਰੀ ਵੀ ਦਿਸ ਗਈ। ਉਹ ਵੀ ਨੀਲੇ ਰੰਗ ਦੀ ਸੀ। ਬੱਚਿਆਂ ਨੂੰ ਪਾਸੇ ਬਿਠਾ ਕੇ ਤਨੂ ਮੈਡਮ ਨਾਲ ਹੀ ਬਲਵਿੰਦਰ ਭੈਣ ਜੀ ਬਾਹਰ ਆ ਗਏ।
ਸਕੂਲ ਵਿੱਚ ਤਨੂ ਮੈਡਮ ਦੇ ਆਉਣ ਨਾਲ ਤਬਦੀਲੀ ਦਾ ਦੌਰ ਸ਼ੁਰੂ ਹੋ ਗਿਆ। ਸਕੂਲ ਦੇ ਫੰਡ ਚੋਂ ਕਮਰਿਆਂ ਨੂੰ ਸਫੈਦੀ ਕਰਵਾ ਦਿੱਤੀ ਗਈ। ਬੋਰਡਾਂ ਦਾ ਚਿੱਟਾ ਹੋ ਰਿਹਾ ਰੰਗ ਹੁਣ ਗੂੜ੍ਹਾ ਕਾਲਾ ਕਰਵਾ ਦਿੱਤਾ ਗਿਆ। ਇਹ ਤਬਦੀਲੀ ਰਾਤੋਂ ਰਾਤ ਵਾਪਰੀ। ਦਫ਼ਤਰ ਤੇ ਜਮਾਤਾਂ ਲਈ ਪਲਾਸਟਿਕ ਦੀਆਂ ਕੁਰਸੀਆਂ ਆ ਗਈਆਂ। ਉਹਨਾਂ ਲੱਕੜ ਦੀ ਹੁਲਾਰੇ ਖਾਂਦੀਆਂ ਕੁਰਸੀਆਂ ਦੀ ਥਾਂ ਲੈ ਲਈ, ਜਿਨ੍ਹਾਂ ਦੀ ਬੈਂਤ ਟੁੱਟ ਚੁੱਕੀ ਸੀ। ਕੁਝ ਉੱਪਰ ਤਾਂ ਬੱਚਿਆਂ ਦੀਆਂ ਫੱਟੀਆਂ ਰੱਖ ਕੇ ਗੁਜ਼ਾਰਾ ਚਲਾਇਆ ਜਾਂਦਾ ਸੀ। ਸਕੂਲ ਦਾ ਕਾਇਆ ਕਲਪ ਐਤਵਾਰ ਦੇ ਨਾਲ ਲੱਗਦੀ ਛੁੱਟੀ ਦੇ ਦੋ ਦਿਨਾਂ ਵਿੱਚ ਕਰ ਦਿੱਤਾ ਗਿਆ। ਤਨੂ ਮੈਡਮ ਨੇ ਸੋਮਵਾਰ ਜੁਆਇਨ ਕਰਨਾ ਸੀ। ਸਤੰਬਰ ਦੇ ਆਖਰੀ ਦਿਨ ਸਨ। ਮੀਂਹ ਪੈ ਕੇ ਹਟਿਆ ਸੀ, ਬੱਦਲਵਾਈ ਸੀ। ਤਨੂ ਮੈਡਮ ਆਪਣੀ ਨਵੀਂ ਮੋਪੇਡ ਲੈ ਕੇ ਸਕੂਲ ਦੇ ਗੇਟ ਰਾਹੀਂ ਅੰਦਰ ਆਈ। ਚਮਕੀਲੇ ਪੀਲੇ ਰੰਗ ਦੀ ਛਤਰੀ ਨਾਲ ਉਸਨੇ ਆਪਣੇ ਆਪ ਨੂੰ ਹੋ ਰਹੀ ਕਿਣਮਿਣ ਤੋਂ ਬਚਾਇਆ ਤੇ ਉਹ ਦਫ਼ਤਰ ਵਿੱਚ ਆ ਗਈ। ਹਾਲਾਂਕਿ ਗੇਟ ਤੋਂ ਦਫ਼ਤਰ ਤੱਕ ਦਾ ਰਸਤਾ ਬਹੁਤਾ ਨਹੀਂ ਸੀ, ਫਿਰ ਵੀ ਉਸਦੇ ਪੈਰ ਤਕਰੀਬਨ ਚਿੱਕੜ ਨਾਲ ਭਰ ਗਏ ਸਨ। ਸਕੂਲ ਵਿੱਚ ਪੁਆਈ ਤਾਜ਼ੀ ਮਿੱਟੀ ਉਸਦੇ ਪੈਰਾਂ ਨਾਲ ਇੰਜ ਚੰਬੜ ਗਈ ਸੀ ਜਿਵੇਂ ਉਸ ਨੂੰ ਵੀ ਤਨੂ ਮੈਡਮ ਬਹੁਤ ਪਸੰਦ ਆ ਗਈ ਹੋਵੇ। ਨਵੇਂ ਸੈਂਡਲ ਲਿਬੜ ਗਏ ਸਨ। ਛਤਰੀ ਉਸਨੇ ਬਾਹਰ ਰੱਖ ਦਿੱਤੀ, ਉਸ 'ਚੋਂ ਪਾਣੀ ਚੋ ਰਿਹਾ ਸੀ। ਦੋ ਘੰਟੇ ਦਫ਼ਤਰ ਵਿੱਚ ਬਿਤਾ ਕੇ ਜਦੋਂ ਅੱਧੀ ਛੁੱਟੀ ਹੋਣ ਵਾਲੀ ਸੀ ਤਾਂ ਉਹ ਦਫ਼ਤਰ ਦੇ ਕਮਰੇ 'ਚੋਂ ਬਾਹਰ ਆਈ। ਮਾਸਟਰ ਜੀ ਮੈਡਮ ਨੂੰ ਅੱਗੇ ਹੋ ਹੋ ਕੇ ਸਕੂਲ ਵਿੱਚ ਕੀਤੇ ਕਾਇਆ ਕਲਪ ਦੀ ਤਸਵੀਰ ਦਿਖਾ ਰਹੇ ਸਨ। ਅੱਜ ਸਾਰੇ ਸਕੂਲ ਨੂੰ ਸਫੈਦੀ ਕਰਵਾ ਦਿੱਤੀ ਹੈ। ਬੋਰਡਾਂ ਦਾ ਰੰਗ ਵੀ ਖਰਾਬ ਹੋ ਗਿਆ ਸੀ ਤੇ ਪਾਣੀ ਦਾ ਨਲਕਾ ਵੀ ਠੀਕ ਕਰਾ ਦਿੱਤਾ। ਪਾਣੀ ਦਾ ਨਲਕਾ? ਕੀ ਸਕੂਲ ਵਿੱਚ ਪਾਣੀ ਨਹੀਂ ਮਿਲਦਾ? ਪਾਣੀ ਮਿਲਦਾ ਹੈ, ਦੇਖੋ ਨਾ ਕਿੰਨੇ ਬੱਚੇ ਹਨ, ਹਮੇਸ਼ਾ ਪਿਆਸੇ ਕਾਂ, ਜਦੋਂ ਦੇਖੋ ਛੁੱਟੀ ਮੰਗਣ ਦੀ ਕਾਹਲ ਪਈ ਰਹਿੰਦੀ ਹੈ। ਫਿਲਟਰ ਤਾਂ ਨਹੀਂ ਹੋਣਾ ਸਕੂਲ ਵਿੱਚ? ਫਿਲਟਰ? ਨਹੀਂ ਜੀ, ਉਹ ਤਾਂ ਨਹੀਂ ਹੈ। ਸਕੂਲ ਵਿੱਚ ਐਤਕੀ ਫੰਡ ਆਏ ਤਾਂ ਉਹ ਵੀ ਲਵਾ ਲਵਾਂਗੇ। ਵੈਸੇ ਸਰਪੰਚਾਂ ਦੇ ਘਰ ਵਿੱਚ ਫਿਲਟਰ ਲੱਗਾ ਹੋਇਆ, ਅਸੀਂ ਉਹਨਾਂ ਦੇ ਘਰੋਂ ਵੀ ਪਾਣੀ ਮੰਗਵਾ ਸਕਦੇ ਹਾਂ। ਸਕੂਲ ਵਿੱਚ ਇੱਕ ਰਹਿਬਰ ਖਰੀਦ ਕੇ ਉਸ ਵਿੱਚ ਸਟਾਫ ਵਾਸਤੇ ਤਾਂ ਪਾਣੀ ਰੱਖ ਹੀ ਸਕਦੇ ਹਾਂ। ਨਹੀਂ ਛੱਡੋ, ਮੈਂ ਆਪਣੇ ਘਰੋਂ ਦੋ ਬੋਤਲਾਂ ਲੈ ਆਇਆ ਕਰਾਂਗੇ। ਵੈਸੇ ਸਕੂਲ ਦਾ ਟਾਈਮ ਕੀ ਹੈ? ਸਵੇਰੇ ਸਾਢੇ ਸੱਤ ਵਜੇ ਗਰਮੀਆਂ ਵਿੱਚ ਤੇ ਨੌ ਵਜੇ ਸਰਦੀਆਂ ਵਿੱਚ। ਇੰਨੀ ਸਵਖਤ? ਮੈਨੂੰ ਤੇ ਆਦਤ ਨਹੀਂ ਜਲਦੀ ਜਲਦੀ ਉੱਠਣ ਦੀ, ਮੈਂ ਤਾਂ ਬਹੁਤ ਦੇਰ ਤੱਕ ਦੀ ਨੀਂਦ ਲੈਂਦੀ ਹਾਂ। ਕੋਈ ਗੱਲ ਨਹੀਂ, ਤੁਸੀਂ ਨੌ ਵਜੇ ਤੱਕ ਆ ਜਾਇਆ ਕਰਨਾ। ਬੱਸ ਸ਼ਹਿਰ ਦੇ ਅੱਡੇ ਤੋਂ ਚੱਲ ਕੇ ਨੌ ਵਜੇ ਤੱਕ ਪਹੁੰਚਦੀ ਹੈ। ਕੋਈ ਪੁੱਛੇ ਤਾਂ ਕਹਿ ਦਿਆ ਕਰਾਂਗੇ ਕਿ ਬੱਸ ਲੇਟ ਹੈ ਤੇ ਮੈਡਮ ਬੱਸ ਤੇ ਆਉਂਦੇ ਨੇ। ਨਹੀਂ ਨਹੀਂ, ਇਹ ਚੰਗੀ ਗੱਲ ਨਹੀਂ। ਮੇਰੇ ਕੋਲ ਆਪਣੀ ਮੋਪੇਡ ਹੈ, ਡਾਕਟਰ ਸਾਹਿਬ ਕਹਿੰਦੇ ਸਨ ਕਿ ਗੱਡੀ ਲੈ ਜਾਇਆ ਕਰਾਂ, ਪਰ ਮੈਨੂੰ ਹਾਲੇ ਝਾਕਾ ਹੈ, ਸੋ ਮੋਪੇਡ ਹੀ ਠੀਕ ਹੈ। ਦੋਵੇਂ ਗੱਲਾਂ ਕਰਦੇ ਕਰਦੇ ਸਕੂਲ ਦਾ ਮੁਆਇਨਾ ਕਰੀ ਜਾ ਰਹੇ ਸਨ। ਬੱਚੇ ਜਮਾਤਾਂ ਚੋਂ ਨਿਕਲ ਨਿਕਲ ਕੇ ਮੈਡਮ ਨੂੰ ਦੇਖ ਕੇ ਖੁਸ਼ ਹੋ ਰਹੇ ਸਨ। ਪਿੰਡ ਵਿੱਚ ਇਹ ਗੱਲ ਧੁੰਮ ਗਈ ਕਿ ਸਕੂਲ ਵਿੱਚ ਨਵੀਂ ਮੈਡਮ ਆਈ ਹੈ। ਬੱਚਿਆਂ ਨੇ ਮੈਡਮ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ। ਮਾਪਿਆਂ ਨੂੰ ਖੁਸ਼ੀ ਸੀ ਕਿ ਹੁਣ ਉਹਨਾਂ ਦੇ ਬੱਚੇ ਵੀ ਵਧੀਆ ਪੜ੍ਹਾਈ ਦੇ ਤੇ ਰਹਿਣ ਸਹਿਣ ਦੀਆਂ ਨਵੀਆਂ ਆਦਤਾਂ ਸਿੱਖਣਗੇ। ਆਖਰ ਅਧਿਆਪਕ ਹੀ ਹੁੰਦਾ ਜੋ ਸਕੂਲ ਵਿੱਚ ਬੱਚਿਆਂ ਉੱਤੇ ਚੰਗਾ ਪ੍ਰਭਾਵ ਪਾਉਂਦਾ ਹੈ। ਮੈਡਮ ਦੇ ਰੂਪ ਤੇ ਉਸ ਦੇ ਠਾਠ ਬਾਠ ਦੇ ਪਿੰਡ ਦੇ ਲੋਕ ਵੀ ਦੀਵਾਨੇ ਹੋ ਕੇ ਜਾਪਦੇ ਸਨ। ਮੈਡਮ ਨੂੰ ਚੌਥੀ ਜਮਾਤ ਦਿੱਤੀ ਗਈ ਅੰਗਰੇਜ਼ੀ ਤੇ ਹਿਸਾਬ ਪੜ੍ਹਾਉਣ ਲਈ। ਸਕੂਲ ਵਿੱਚ ਸਿਰਫ ਮੈਡਮ ਮੈਡਮ ਹੀ ਸੀ ਜਿਸ ਨੇ ਐਮ ਏ ਕੀਤੀ ਹੋਈ ਸੀ। ਪੁਰਾਣੀਆਂ ਭੈਣ ਜੀਆਂ ਤਾਂ ਸਿਰਫ ਜੇ ਬੀ ਟੀ ਸਨ। ਨਵੀਂ ਨੀਤੀ ਅਨੁਸਾਰ ਸਕੂਲ ਵਿੱਚ ਇੱਕ ਅੰਗਰੇਜ਼ੀ ਟੀਚਰ ਦੀ ਲੋੜ ਸੀ ਤੇ ਹੁਣ ਤੱਕ ਜਿਵੇਂ ਕਿਵੇਂ ਸਰਦਾ ਆ ਰਿਹਾ ਸੀ, ਪਰ ਹੁਣ ਮੈਡਮ ਦੇ ਆਉਣ ਨਾਲ ਇਹ ਘਾਟ ਵੀ ਪੂਰੀ ਹੋ ਗਈ ਜਾਪਦੀ ਸੀ। ਮੈਡਮ ਬੜਾ ਸੋਹਣਾ ਸੋਹਣਾ ਬੋਲਦੇ ਨੇ। ਪਹਿਲੇ ਪੀਰੀਅਡ ਤੋਂ ਬਾਅਦ ਸਾਰੇ ਸਕੂਲ ਵਿੱਚ ਇਹ ਗੱਲ ਪਹੁੰਚ ਗਈ। ਦੂਜੀਆਂ ਜਮਾਤਾਂ ਦੇ ਬੱਚੇ ਜਾਣ ਬੁੱਝ ਕੇ ਮੈਡਮ ਦੀ ਜਮਾਤ ਦੇ ਕੋਲੋਂ ਲੰਘਦੇ, ਇਹ ਦੇਖਣ ਲਈ ਕਿ ਮੈਡਮ ਕਿਵੇਂ ਬੋਲਦੇ ਨੇ। ਬੱਚੇ ਮਾਰਦੇ ਨਹੀਂ, ਮੈਡਮ ਮਾਰਦੇ ਨਹੀਂ, ਬੜਾ ਪਿਆਰ ਕਰਦੇ ਨੇ। ਸਾਰੀ ਜਮਾਤ ਨੇ ਸਾਰੀ ਸਕੂਲ ਵਿੱਚ ਇਹ ਗੱਲ ਧੁਮਾ ਦਿੱਤੀ। ਉਹਨਾਂ ਕੋਲੋਂ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਬੱਚੇ ਬਾਰ-ਬਾਰ ਮੈਡਮ ਕੋਲ ਆ ਕੇ ਸੁੰਘਣ ਦੀ ਕੋਸ਼ਿਸ਼ ਕਰਦੇ ਕਿ ਖੁਸ਼ਬੂ ਕਿਸ ਚੀਜ਼ ਦੀ ਹੋ ਸਕਦੀ ਹੈ। ਸਾਰਾ ਕਮਰਾ ਨਵੇਂ ਸੈਂਟ ਦੀ ਮਹਿਕ ਨਾਲ ਭਰ ਜਾਂਦਾ। ਮਾਸਟਰ ਜੀ ਵੀ ਬਾਰ-ਬਾਰ ਕਿਸੇ ਨਾ ਕਿਸੇ ਬਹਾਨੇ ਮੈਡਮ ਕੋਲ ਆ ਜਾਂਦੇ। ਸਕੂਲ ਦੇ ਕਾਇਆਕਲਪ ਵਿੱਚ ਉਹਨਾਂ ਦੀ ਸਲਾਹ ਲੈਣੀ ਬੜੀ ਜ਼ਰੂਰੀ ਸੀ। ਸਕੂਲ ਵਿੱਚ ਮੈਡਮ ਦੇ ਆਉਣ ਨਾਲ ਤਬਦੀਲੀ ਨਜ਼ਰ ਆਉਣੀ ਸ਼ੁਰੂ ਹੋ ਗਈ। ਜਮਾਤ ਦੇ ਸਾਰੇ ਬੱਚੇ ਵੇਲੇ ਸਿਰ ਸਕੂਲ ਆਉਣ ਲੱਗ ਪਏ। ਹਾਜ਼ਰੀ ਵੀ ਵੱਧ ਗਈ। ਵਾਹ ਲੱਗਦੇ ਉਹ ਕੰਮ ਵੀ ਪੂਰਾ ਕਰਨ ਲੱਗ ਪਏ। ਕੁੜੀਆਂ ਤੇ ਮੁੰਡਿਆਂ ਨੇ ਸੱਜ ਕੇ ਆਉਣਾ ਸ਼ੁਰੂ ਕਰ ਦਿੱਤਾ। ਮੈਡਮ ਲਈ ਨਵੀਂ ਪਲਾਸਟਿਕ ਦੀ ਕੁਰਸੀ ਜਮਾਤ ਵਿੱਚ ਸਜ ਗਈ। ਉਸ ਨੂੰ ਕੋਈ ਹੱਥ ਨਹੀਂ ਸੀ ਲਾ ਸਕਦਾ। ਇਹ ਮੈਡਮ ਦੀ ਕੁਰਸੀ ਹੈ, ਇੰਨਾ ਕਹਿਣਾ ਕਾਫੀ ਸੀ। ਕੁਰਸੀ ਆਪਣੀ ਥਾਂ ਪਈ ਰਹਿੰਦੀ। ਸਕੂਲ ਵਿੱਚ ਸਾਰੇ ਮੈਡਮ ਦੀ ਜਮਾਤ, ਮੈਡਮ ਦਾ ਪਰਸ, ਮੈਡਮ ਦੀ ਕੁਰਸੀ, ਮੈਡਮ ਦਾ ਕਮਰਾ, ਮੈਡਮ ਦੀ ਪਾਣੀ ਵਾਲੀ ਬੋਟਲ, ਮੈਡਮ ਦੀ ਛਤਰੀ, ਮੈਡਮ ਦੀ ਸਾੜੀ, ਮੈਡਮ ਦੀਆਂ ਚੂੜੀਆਂ, ਮੈਡਮ ਦਾ ਪੈਨ, ਮੈਡਮ ਦਾ ਰਜਿਸਟਰ। ਮੈਡਮ ਇੱਕ ਬ੍ਰਾਂਡ ਦਾ ਨਾਂ ਬਣ ਗਿਆ ਸੀ। ਜਿੱਥੇ ਮੈਡਮ ਸ਼ਬਦ ਲੱਗ ਗਿਆ, ਉੱਥੇ ਬਾਕੀ ਸਾਰੀਆਂ ਗੱਲਾਂ ਮੁੱਕ ਜਾਂਦੀਆਂ ਸਨ। ਬੱਚੇ ਖੁਸ਼ ਸਨ, ਇਹ ਮੈਡਮ ਮਾਰਦੀ ਨਹੀਂ ਸੀ, ਜਮਾਤ ਵਿੱਚ ਡੰਡਾ ਨਹੀਂ ਸੀ। ਸਕੂਲ ਵਿੱਚ ਜਮਾਤ ਦੀ ਹਾਜ਼ਰੀ ਵੱਧ ਗਈ। ਦੋ ਮਹੀਨੇ ਵਿੱਚ ਸਕੂਲ ਨੂੰ ਮੈਡਮ ਦਾ ਨਸ਼ਾ ਹੋ ਗਿਆ ਸੀ।
ਸਕੂਲ ਦੀ ਹਰ ਗੱਲ ਉੱਪਰ ਮੈਡਮ ਦਾ ਪ੍ਰਭਾਵ ਪੈ ਗਿਆ ਸੀ। ਇੱਕ ਦਿਨ ਕਿਸੇ ਗੱਲ ਤੋਂ ਮੈਡਮ ਨੂੰ ਗੁੱਸਾ ਆ ਗਿਆ। ਉਹਨਾਂ ਕੋਈ ਗੱਲ ਪੁੱਛੀ, ਜਵਾਬ ਜੋ ਮਿਲਿਆ ਉਹਨਾਂ ਦੀ ਮਰਜ਼ੀ ਦਾ ਨਹੀਂ ਸੀ। ਜਮਾਤ ਦਾ ਮਾਨੀਟਰ ਹੀ ਨਲਾਇਕ ਹੈ, ਕੋਈ ਕੁਝ ਵੀ ਨਹੀਂ ਸਮਝ ਰਿਹਾ। ਕੁੜੀਆਂ ਹੈਰਾਨ ਸਨ ਜਦੋਂ ਉਹਨਾਂ ਇੱਕ ਕੁੜੀ ਨੂੰ ਛੋਟੀ ਜਿਹੀ ਗੱਲ ਤੇ ਚਪੇੜ ਮਾਰ ਦਿੱਤੀ। ਕਿਉਂ ਦੰਦੀਆਂ ਕੱਢੀ ਜਾਂਦੀ ਹੈ, ਹਿੜ ਹਿਲਾਈ ਹਿੜ ਹਿੜ ਲਾਈ ਹੋਈ ਹੈ। ਮੈਡਮ ਦੀ ਗੱਲ ਸੁਣ ਕੇ ਕੁੜੀ ਹੈਰਾਨ ਰਹਿ ਗਈ। ਮੈਡਮ ਤਾਂ ਇਸ ਤਰ੍ਹਾਂ ਨਹੀਂ ਬੋਲਦੀ। ਉਸਨੇ ਦੁਬਾਰਾ ਮੈਡਮ ਵੱਲ ਦੇਖਿਆ। ਇਹ ਕੀ ਲਿਖਿਆ? ਤੈਨੂੰ ਚਾਰ ਸਪੈਲਿੰਗ ਨਹੀਂ ਲਿਖਣੇ ਆਉਂਦੇ? ਅਨਪੜ੍ਹ ਗਵਾਰ ਕਿਸੇ ਥਾਂ ਦੀ। ਮੈਡਮ ਨੇ ਕੁੜੀ ਦੀ ਕਾਪੀ ਵਗਾ ਕੇ ਮਾਰੀ। ਮੁੰਡਿਆਂ ਨੂੰ ਤਾਂ ਜਿਵੇਂ ਸੱਪ ਸੁੰਘਿਆ ਹੋਵੇ, ਉਹ ਵੀ ਨੀਵੀਂ ਪਾਈ ਆਪੋ ਆਪਣੀਆਂ ਕਾਪੀਆਂ ਵਿੱਚ ਧਸੀ ਜਾ ਰਹੇ ਸਨ। ਕੁੜੀ ਜਿਸ ਨੂੰ ਚਪੇੜ ਵੱਜੀ ਸੀ, ਉਹ ਰੋ ਰਹੀ ਸੀ। ਅੰਗਰੇਜ਼ੀ ਦੇ ਟੈਸਟ 'ਚੋਂ ਸਾਰੇ ਬੱਚੇ ਫੇਲ ਹੋ ਗਏ ਸਨ। ਕੱਪ ਸ਼ਬਦ ਜੋੜ ਕੇ ਉਹ ਲਿਖ ਨਹੀਂ ਸਨ ਸਕਦੇ। ਸ਼ਰਟ ਦੇ ਸ਼ਬਦ ਜੋ ਸ਼ਬਦ ਜੋੜ ਉਹ ਸੱਟ ਲਿਖ ਰਹੇ ਸਨ। ਪੈਨਸਲ ਲਿਆ, ਮੈਂ ਸਹੀ ਕਰਕੇ ਲਿਖ ਦਿੰਦੀ ਹਾਂ। ਕੁੜੀ ਨੇ ਝੋਲੇ ਨੂੰ ਫੋਲ ਕੇ ਇੱਕ ਛੋਟੀ ਜਿਹੀ ਪੈਨਸਲ ਕੱਢੀ, ਮਸਾਂ ਦੋ ਕੁ ਇੰਚ ਦੀ ਪੈਨਸਲ, ਉਹ ਵੀ ਚਿੱਥੀ ਹੋਈ ਦਾਤਨ ਵਰਗੀ। ਕੁੜੀ ਨੇ ਝਿਜਕ ਝਿਜਕਦੀ ਹੋਈ ਨੇ ਉਹ ਪੈਨਸਲ ਮੈਡਮ ਦੇ ਅੱਗੇ ਕਰ ਦਿੱਤੀ। ਇੰਨੇ ਸੋਹਣੇ ਹੱਥਾਂ ਲਈ ਇਹੋ ਜਿਹੀ ਪੈਨਸਲ! ਮੈਡਮ ਨੇ ਆਬ ਨਾ ਦੇਖਿਆ, ਤਾ ਨਾ ਦੇਖਿਆ, ਕਾੜ ਕਰਦੀ ਇੱਕ ਹੋਰ ਚਪੇੜ ਉਸ ਕੁੜੀ ਨੂੰ ਕੱਢ ਮਾਰੀ। ਕੁੜੀ ਚਪੇੜ ਦੇ ਜ਼ੋਰ ਨਾਲ ਹੇਠਾਂ ਡਿੱਗ ਪਈ। ਮੈਡਮ ਨੇ ਜ਼ੋਰ ਕੁਝ ਜ਼ਿਆਦਾ ਹੀ ਲਾ ਦਿੱਤਾ ਸੀ। ਕੁੜੀ ਡਿੱਗ ਪਈ ਤੇ ਨਾਲ ਹੀ ਮੈਡਮ ਦੀਆਂ ਚਾਰ ਛੇ ਚੂੜੀਆਂ ਟੋਟੇ-ਟੋਟੇ ਹੋ ਕੇ ਖਿੰਡ ਗਈਆਂ। ਕੱਚ ਦੇ ਟੋਟੇ ਉਸ ਦੀ ਬਾਂਹ ਵਿੱਚ ਖੁੱਭ ਗਏ। ਦਰਵਾਜ਼ੇ ਕੋਲੋਂ ਲੰਘਦੀ ਗੁਲਸ਼ਨ ਭੈਣ ਜੀ ਅੰਦਰ ਆ ਗਈ। ਉਹ ਸਕੂਲ ਵਿੱਚ ਪੰਜਾਬੀ ਪੜ੍ਹਾਉਂਦੀ ਸੀ। ਉਸਨੇ ਮੈਡਮ ਦੀ ਬਾਂਹ ਹੱਥ ਵਿੱਚ ਫੜ ਕੇ ਨੀਝ ਨਾਲ ਦੇਖਿਆ ਤੇ ਚੁੰਨੀ ਨਾਲ ਵਗਦੇ ਖੂਨ ਨੂੰ ਪੂੰਝਿਆ। ਇਹ ਇੱਦਾਂ ਨਹੀਂ ਸੁਧਰਨੇ, ਇਹ ਪਿਆਰ ਦੀ ਭਾਸ਼ਾ ਤਾਂ ਸਮਝਦੇ ਨਹੀਂ। ਮੈਂ ਡੰਡਾ ਭੇਜਦੀ ਹਾਂ, ਕੋਈ ਡਰ ਨਹੀਂ। ਤੁਸੀਂ ਇਸ ਨੂੰ ਮੇਜ਼ ਦੇ ਹੇਠਾਂ ਰੱਖ ਦੇਣਾ, ਕੋਈ ਸਮਝੇਗਾ ਕਿ ਮੇਜ਼ ਤੋਂ ਹੀ ਟੁੱਟ ਕੇ ਡਿੱਗਿਆ। ਐਵੇਂ ਕਿਉਂ ਆਪਣੇ ਹੱਥਾਂ ਨੂੰ ਤਕਲੀਫ ਦੇਈ ਜਾਂਦੇ ਹੋ? ਉਸ ਦਿਨ ਸਕੂਲ ਤੋਂ ਛੁੱਟੀ ਹੋਈ ਤੋਂ ਦੋ ਤਿੰਨ ਬੱਚੇ ਗਲੀ ਵਿੱਚ ਗੱਲਾਂ ਕਰਦੇ ਸੁਣੇ ਗਏ। ਐਵੇਂ ਕਹਿੰਦੇ ਸੀ, ਮੈਡਮ ਆਈ ਹੈ, ਮੈਡਮ ਆਈ ਹੈ, ਦੇਖ ਲਓ। ਇੱਕ ਬੱਚਾ ਕਹਿ ਰਿਹਾ ਸੀ, ਓਹ ਇਹ ਵੀ ਡੰਡੇ ਵਾਲੀ ਭੈਣ ਜੀ ਹੀ ਨਿਕਲੀ। ਸੋ ਇਹ ਸੀ ਮੇਰੀ ਕਹਾਣੀ ਡੰਡੇ ਵਾਲੀ ਭੈਣ ਜੀ। Thank you.